ਮੇਰਾ 5 ਸਾਲ ਦਾ ਬੇਟਾ ਵਾ ਤੇ 11 ਸਾਲ ਦੀ ਗੁੜੀਆ ਵਾ। ਜਾਂ ਮੈਨੂੰ ਨਾ ਕੋਈ ਰਾਹ ਪੱਲਾ ਦਿੱਤਾ, ਮੈਂ ਆਪਣੇ ਜਵਾਕਾਂ ਸਮੇਤ, ਆਪਣੀ ਘਰ ਵਾਲੀ ਸਮੇਤ ਮੈਂ ਮਰ ਜਾਣਾ ਵਾ। ਟੋਟਲ 75 ਲੱਖ ਰੁਪਈਆ ਵਾ, 48 ਲੱਖ ਰੁਪਈਆ ਮੈਂ ਇਹਦੇ ਅਕਾਊਂਟ 'ਚ ਪਾਇਆ। ਮੇਰੀ ਵੱਧ ਤੋਂ ਵੱਧ ਹੈਲਪ ਕਰੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜਿੰਦਰ ਸਿੰਘ ਆ ਜੀ, ਮੈਂ ਲੁਧਿਆਣਾ ਦਾ ਰਹਿਣ ਵਾਲਾ। ਮੇਰੀ ਵੱਧ ਤੋਂ ਵੱਧ ਹੈਲਪ ਕਰੋ ਜੀ, ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਕਿਉਂਕਿ ਮੇਰੇ ਨਾਲ ਠੱਗੀ ਹੋਈ ਆ ਜੀ 70-75 ਲੱਖ ਰੁਪਏ ਦੀ। ਤੇ ਠੱਗੀ ਕਰਨ ਵਾਲਾ ਅਮਰਜੀਤ ਸਿੰਘ ਐਮੀ, ਜੋ ਕਿ ਰਾਜਸਥਾਨ ਦਾ ਰਹਿਣ ਵਾਲਾ ਵਾ। ਇੱਥੇ ਸਾਨੂੰ ਸੋਸ਼ਲ ਐਪ ਰਾਹੀਂ ਮਿਲਿਆ ਸੀਗਾ ਜੀ, ਜਿਹਦੇ ਰਾਹੀਂ ਮੈਂ ਆਪਣੇ ਭਰਾ ਦੇ ਸਾਲੇ ਦੇ ਤਿੰਨ ਮੁੰਡੇ ਹੋਰ ਸੀਗੇ, ਉਹਨਾਂ ਨੂੰ ਸਿਰਫ ਮਿਲਾਇਆ ਸੀਗਾ ਆਪਸ ਦੇ ਵਿੱਚ। ਤੇ ਮਿਲਾਉਣ ਦੇ ਕਰਤਰ ਜਾਣੀ ਕਿ ਉਹਨੇ ਐਫੀਡੇਵਿਟ ਮੁੰਡੇ ਤੋਂ ਲਿਖਾ ਲਿਆ ਸੀ ਵੀ ਮੈਂ ਵੀਜ਼ਾ ਚੈੱਕ ਕਰਾਉਣ ਤੋਂ ਬਾਅਦ ਤੁਹਾਡੇ ਤੋਂ ਪੈਸੇ ਲੈਣੇ ਆ। ਉਹਨੇ 3-4 ਦਿਨਾਂ ਬਾਅਦ ਆਸਟ੍ਰੇਲੀਆ ਦਾ ਜਾਣੀ ਕਿ ਟੂਰ ਹੋਲੀਡੇ ਵਰਕ ਵੀਜ਼ਾ ਲਿਆ ਕੇ ਮੁੰਡੇ ਨੂੰ ਦੇ ਦਿੱਤਾ। ਮੁੰਡੇ ਨੇ ਚਲੋ ਮੇਰੇ ਕਹਿਣ 'ਤੇ ਉਹਨੂੰ ਸਾਰੇ ਪੈਸੇ ਦੇ ਦਿੱਤੇ ਚਾਰਾਂ ਮੁੰਡਿਆਂ ਨੇ। ਤੇ ਪੈਸੇ ਦੇਣ ਤੋਂ ਬਾਅਦ ਜਾਣੀ ਕਿ ਅੱਜ ਟਿਕਟ ਕਰਾਉਣਾ, ਕੱਲ੍ਹ ਟਿਕਟ ਕਰਾਉਣਾ, ਇੱਦਾਂ ਹੀ ਕਰਾਉਂਦਾ ਕਰਾਉਂਦਾ ਅੱਜ 4 ਮਹੀਨੇ ਬੀਤ ਗਏ, ਕੋਈ ਸਾਨੂੰ ਟਿਕਟ ਨਹੀਂ, ਕੁਛ ਨਹੀਂ। ਮੈਨੂੰ ਇੱਥੇ ਤੱਕ ਬਲੌਕ ਵੀ ਮਾਰ ਗਿਆ ਉਹ। ਤੇ ਜਦੋਂ ਮੈਂ ਉਹਦੇ ਪਿੱਛਾ ਕੀਤਾ, ਉਹਦੀ ਜਿਹੜੀ ਬੈਕਗਰਾਉਂਡ ਨਿਕਲੀ ਰਾਜਸਥਾਨ ਸੰਗਰੀਆ ਦੇ ਵਿੱਚ, ਡੱਬਵਾਲੀ ਦੇ ਜਿਹੜੇ ਨਾਲ ਪਿੰਡ ਪੈਂਦਾ, ਪੰਜਾਬ ਦਾ ਲਾਸਟ ਪਿੰਡ ਦੇ ਨਾਲ ਸੰਗਰੀਆ ਪੈਂਦਾ, ਉਹ ਉੱਥੇ ਦਾ ਰਹਿਣ ਵਾਲਾ ਨੱਥੂਆਣੇ ਪਿੰਡ ਦਾ। ਉੱਥੇ ਗਿਆ ਤੇ ਉਹਦੇ ਘਰੇ ਮੈਂ ਵਿਜ਼ਿਟ ਕੀਤਾ, ਉਹਦੇ ਘਰ ਦੇ ਕਹਿੰਦੇ ਵੀ ਅਸੀਂ 5 ਸਾਲਾਂ ਤੋਂ ਬੇਦਖਲ ਕੀਤਾ ਹੋਇਆ ਉਹਨੂੰ, ਉਹ ਇੱਥੇ ਨਹੀਂ ਰਹਿੰਦਾ ਹੈਗਾ। ਤੇ ਉਹਦੇ ਜਿਹੜੇ ਸਹੁਰੇ ਆ, ਤੇ ਉਹਨੇ ਸਹੁਰਿਆਂ ਨੇ ਉਹਨੂੰ ਆਪਣੇ ਕੋਲ ਰੱਖਿਆ ਆਪਣੇ ਪ੍ਰੂਫਾਂ ਦੇ ਉੱਤੇ। ਜਦੋਂ ਮੈਂ ਸਾਰਾ ਐਡਰੈਸ ਉਹਦੇ ਸਹੁਰਿਆਂ ਦਾ ਪਤਾ ਕਰਦਾ ਜਾਂਦਾ, ਬਠਿੰਡੇ ਬੱਬਰਾਂ ਦੇ ਕੋਠੇ ਰਾਮਗੜ੍ਹੀ ਰੋਡ ਦੇ ਉੱਤੇ ਪਤਾ ਕਰਨ ਜਾਂਦਾ, ਮਿੱਠੂ ਸਿੰਘ ਜਿਹੜਾ ਸਭ ਤੋਂ ਵੱਡਾ ਮਾਸਟਰਮਾਈਂਡ, ਸਾਰੇ ਇਸ ਚੀਜ਼ ਦਾ ਮਾਸਟਰਮਾਈਂਡ ਸੀਤਲ ਸਿੰਘ ਤੇ ਮਿੱਠੂ ਸਿੰਘ ਵਾ। ਤੇ ਜਦੋਂ ਮੈਂ ਉੱਥੇ ਜਾਂਦਾ ਵਾਂ ਤੇ ਮੈਨੂੰ ਪਤਾ ਲੱਗਦਾ ਵੀ ਇਹ ਜਿਹੜਾ ਜਾਣੀ ਕਿ ਜਿਹੜਾ ਬੰਦਾ ਵਾ ਮਿੱਠੂ ਸਿੰਘ, ਇਹ ਉਹਦੇ ਨਾਲ ਪੈਸੇ ਲੈਣ ਆਇਆ ਸੀ ਸਾਡੇ ਲੁਧਿਆਣੇ ਤੋਂ, ਮੇਰੇ ਨਾਲ 20 ਲੱਖ ਰੁਪਏ ਜਿੱਦਣ ਮੇਰੇ ਤੋਂ ਕੈਸ਼ ਲੈ ਗਏ ਆ। ਤੇ ਪੈਸੇ ਲੈ ਕੇ ਗਏ ਆ। ਤੇ ਆਹ ਉਹਨਾਂ ਦੇ ਪ੍ਰੂਫ ਆ ਜੀ, ਆਹ ਉਹਦੀ ਘਰ ਵਾਲੀ ਆ। ਪਹਿਲਾਂ ਉਹਨੇ ਆਧਾਰ ਕਾਰਡ ਬਣਾਇਆ ਹੋਇਆ ਵਾ ਮਨਪ੍ਰੀਤ, ਇਹ ਰਮਨਦੀਪ ਕੌਰ ਦਾ, ਰਮਨਦੀਪ ਕੌਰ ਦਾ ਆਧਾਰ ਕਾਰਡ ਬਣਾਇਆ ਹੋਇਆ 2 ਨੰਬਰ ਦਾ ਜਾਅਲੀ, ਠੀਕ ਆ ਜੀ। ਉਸ ਤੋਂ ਬਾਅਦ ਜਿਹੜਾ ਅਮਰਜੀਤ ਸਿੰਘ ਆ, ਪਹਿਲਾਂ ਤਾਂ ਉਹਦੀ ਵੋਟ ਬਣੀ ਹੋਈ ਆ ਰਾਜਸਥਾਨ ਦੀ, ਆਹ ਰਾਜਸਥਾਨ ਦੀ ਵੋਟ ਬਣੀ ਹੋਈ ਆ ਉਹਦੀ, ਰਾਜਸਥਾਨ ਦਾ ਆਧਾਰ ਕਾਰਡ, ਰਾਜਸਥਾਨ ਦੀ ਵੋਟ ਬਣੀ ਆ ਮਨਪ੍ਰੀਤ ਕੌਰ ਦੀ ਤੇ ਅਮਰਜੀਤ ਸਿੰਘ ਦੀ ਰਾਜਸਥਾਨ ਦੀ ਵੋਟ ਬਣੀ ਹੋਈ ਆ। ਉਸ ਤੋਂ ਬਾਅਦ ਜਿਹੜਾ ਮਿੱਠੂ ਸਿੰਘ ਮਾਸਟਰਮਾਈਂਡ ਸਾਰਿਆਂ ਨਾਲੋਂ ਵੱਡਾ ਵਾ, ਤੇ ਉਹਨੇ ਕੀ ਕੀਤਾ, ਉਹਨੇ ਆਪਣੇ ਪ੍ਰੂਫਾਂ ਦੇ ਉੱਤੇ ਆਪਣੇ ਜਵਾਈ ਨੂੰ ਉੱਥੇ ਦੀ ਵੀਡੀਓ, ਆਪਣੀ ਵੋਟ ਵੀ ਤੇ ਆਧਾਰ ਕਾਰਡ ਵੀ ਤੇ ਵੋਟ ਵੀ, ਸਾਰਾ ਕੁਝ ਬਣਾ ਕੇ ਆਪਣੇ ਕੋਲੇ ਸਾਰਾ ਕੁਝ ਆਪਣੇ ਨਾਂ 'ਤੇ ਕਰਾਇਆ ਹੋਇਆ ਵਾ। ਆਹ ਦੇਖੋ, ਸਾਰਾ ਕੁਝ ਆਪਣੇ ਨਾਂ 'ਤੇ ਕਰਾਇਆ ਹੋਇਆ ਉਹਨੇ। ਆਹ ਮਨਪ੍ਰੀਤ ਕੌਰ ਆ, ਠੀਕ ਆ ਜੀ। ਆਹ ਅਮਰਜੀਤ ਸਿੰਘ ਆ, ਅਮਰਜੀਤ ਸਿੰਘ, ਪਿਤਾ ਦਾ ਨਾਮ ਮਿੱਠੂ ਸਿੰਘ।
ਆਹ ਮਨਪ੍ਰੀਤ ਕੌਰ ਦੀ ਫੋਟੋ ਆ, ਆਹ ਮਨਪ੍ਰੀਤ ਕੌਰ ਆ ਜੀ, ਠੀਕ ਆ ਜੀ। ਆਹ ਜਿਹੜਾ ਏਜੰਟ ਵਾ ਅਮਰਜੀਤ ਸਿੰਘ ਐਮੀ, ਆਹ ਆ ਜੀ। ਇਸ ਕਰਕੇ ਮੇਰੀ ਵੱਧ ਤੋਂ ਵੱਧ ਹੈਲਪ ਕਰੋ, ਕਿਉਂਕਿ ਮੇਰੇ 'ਤੇ ਝੂਠੇ ਪਰਚੇ ਹੋ ਰਹੇ ਆ। ਝੂਠੇ ਨਹੀਂ, ਚਲੋ ਜਿਨ੍ਹਾਂ ਨੇ ਪੈਸੇ ਦਿੱਤੇ ਆ ਉਹਨਾਂ ਨੇ ਮੇਰੇ 'ਤੇ ਕੀਤੇ ਆ ਪਰਚੇ, ਠੀਕ ਹੈ ਜੀ। ਮੈਂ ਇੰਨੇ ਜੋਗਾ ਨਹੀਂ ਹਾਂ ਕਿ ਆਪਣੀ ਮੈਂ ਬੇਲ ਵੀ ਕਰਾ ਸਕਾਂ, ਕਿ ਮੇਰੇ ਤੋਂ ਇੰਨਾ ਵੀ ਪੈਸਾ ਨਹੀਂ ਹੈਗਾ, ਕਿਉਂਕਿ ਮੈਂ ਤਾਂ ਆਪ ਦਿਹਾੜੀ ਕਰ ਕਰਕੇ ਮੈਂ ਰੋਟੀ ਖਾਂਦਾ, ਕੋਈ ਜਵਾਕਾਂ ਨੂੰ ਖਿਲਾਉਂਦਾ। ਮੇਰਾ 5 ਸਾਲ ਦਾ ਬੇਟਾ ਵਾ ਅਤੇ 11 ਸਾਲ ਦੀ ਗੁੜੀਆ ਵਾ। ਜਾਂ ਮੈਨੂੰ ਨਾ ਕੋਈ ਰਾਹ ਪੱਲਾ ਦਿੱਤਾ, ਮੈਂ ਆਪਣੇ ਜਵਾਕਾਂ ਸਮੇਤ, ਆਪਣੀ ਘਰ ਵਾਲੀ ਸਮੇਤ ਮੈਂ ਮਰ ਜਾਣਾ ਵਾ, ਠੀਕ ਆ ਜੀ। ਮੈਂ ਇਹਨਾਂ ਦੀ ਵੇਟ ਕਰੂੰਗਾ ਇੱਕ ਅੱਧੇ ਦਿਨ ਤੱਕ ਹੋਰ, ਜਾਂ ਇਹਨਾਂ ਨੇ ਮੈਨੂੰ ਠੀਕ ਆ ਕੋਈ ਰਸਤੇ ਪਾ ਤਾਂ ਠੀਕ ਆ। ਮੈਂ ਜਦੋਂ ਇਹਨਾਂ ਦੇ ਬੱਬਰਾਂ ਦੇ ਕੋਠੇ ਮਿੱਠੂ ਸਿੰਘ ਦੇ ਘਰੇ ਗਿਆ ਵੀ ਕਹਿੰਦੇ ਵੀ ਸਾਨੂੰ 5-6 ਸਾਲ ਹੋ ਗਏ ਸਾਨੂੰ ਮਿਲੇ ਨਹੀਂ, ਸਾਡਾ ਕੋਈ ਲਿੰਕ ਹੀ ਨਹੀਂ ਉਹਨਾਂ ਨਾਲ। ਜਦ ਕਿ ਮੈਨੂੰ ਉਹਨਾਂ ਦੇ ਪਿੰਡ ਦੇ ਬੰਦੇ ਦੱਸਦੇ ਆ ਵੀ ਇੱਥੋਂ ਅੱਜ ਗਿਆ ਵਾ ਅਤੇ ਅੱਜ ਆਇਆ ਵਾ, ਕਿਉਂਕਿ ਮੁੰਡਾ ਉਹਨਾਂ ਦੇ ਕੋਲ ਹੀ ਰਹਿੰਦਾ, ਉਹੀ ਪੜ੍ਹਾਉਂਦੇ ਆ। ਸਾਰਿਆਂ ਨਾਲੋਂ ਵੱਡਾ ਮਾਸਟਰਮਾਈਂਡ ਮਿੱਠੂ ਸਿੰਘ ਆ। ਮੈਂ ਹੱਥ ਜੋੜ ਕੇ SSP Barnala, SSP Ludhiana ਅਤੇ DGP ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਗੇ ਮੈਂ ਬੇਨਤੀ ਕਰਦਾ ਵਾਂ ਕਿ ਮੇਰਾ ਰਿਕਾਰਡ ਚੈੱਕ ਕਰਾਇਆ ਜਾਵੇ, ਜਾਂ ਮੈਂ ਦੋ ਨੰਬਰੀਆ ਵਾਂ ਅਤੇ ਮੈਨੂੰ ਜਿਹੜੀ ਬਣਦੀ ਸਜ਼ਾ ਮੈਨੂੰ ਦਿੱਤੀ ਜਾਵੇ, ਮੇਰਾ ਸਾਰਾ ਪਿਛਲਾ ਰਿਕਾਰਡ ਚੈੱਕ ਕੀਤਾ ਜਾਵੇ। ਮੈਨੂੰ 4 ਮਹੀਨੇ ਪਹਿਲਾਂ, 5 ਮਹੀਨੇ ਮੈਨੂੰ ਪਹਿਲਾਂ ਮਿਲਿਆ ਵਾ ਇਹ। 5 ਮਹੀਨੇ ਪਹਿਲਾਂ ਮੈਂ ਇੱਦਾਂ ਕੁਛ ਕੀਤਾ ਹੋਵੇ ਤਾਂ ਮੇਰੀ ਬਣਦੀ ਕਾਰਵਾਈ ਮੇਰੇ 'ਤੇ ਕੀਤੀ ਜਾਵੇ। ਇਹ ਸਾਰਾ ਪੈਸਾ ਲੈ ਕੇ ਗਏ ਮੇਰੇ ਤੋਂ ਕੱਲੀ ਕੱਲੀ 48 ਲੱਖ ਰੁਪਏ ਮੈਂ ਇਹਦੇ ਅਕਾਊਂਟ ਦੇ ਵਿੱਚ ਪਾਇਆ ਹੋਇਆ, ਟੋਟਲ 75 ਲੱਖ ਰੁਪਇਆ ਵਾ, 48 ਲੱਖ ਰੁਪਏ ਮੈਂ ਇਹਦੇ ਅਕਾਊਂਟ 'ਚ ਪਾਇਆ। ਮੇਰੀ ਵੱਧ ਤੋਂ ਵੱਧ ਹੈਲਪ ਕਰੋ। ਮੈਂ MC ਬੱਬਰਾਂ ਦੇ ਕੋਠੇ, ਮੈਂ ਉਹਨਾਂ ਦਾ ਵੀ ਨੰਬਰ ਲੈ ਕੇ ਮੈਂ ਉਹਨਾਂ ਦੇ ਕੋਲ ਵੀ ਵੀਡੀਓ ਪਹੁੰਚਾਊਂਗਾ। ਮੈਂ ਇਹਨਾਂ ਦੇ ਘਰ ਦੇ ਮੂਹਰੇ ਮੀਡੀਆ ਲਿਜਾ ਕੇ ਆਪਣੇ ਉੱਤੇ ਪੈਟਰੋਲ ਪਾ ਕੇ ਮੈਂ ਆਪਣੇ ਆਪ ਨੂੰ ਅੱਗ ਲਾ ਲੂੰਗਾ, ਕਿਉਂਕਿ ਉਹਨਾਂ ਨੇ ਵਿੱਚ ਮੇਰੀ ਘਰ ਵਾਲੀ ਨੂੰ ਵਿੱਚ ਇਨਵੋਲਵ ਕਰਕੇ ਮੇਰੀ ਘਰ ਵਾਲੀ ਦੇ ਉੱਤੇ ਵੀ ਪਰਚੇ ਕਟਾਏ ਹੋਏ ਆ ਮੇਰੇ ਨਾਲ ਰਲਾ ਕੇ, ਠੀਕ ਹੈ ਨਾ ਜੀ। ਕਿਉਂਕਿ ਮੈਂ ਦਿਲ ਦਾ ਸੱਚਾ ਸੀਗਾ। ਉਹਨਾਂ ਨੇ ਮੈਨੂੰ ਕੁਛ ਅਕਾਊਂਟ ਦੇ ਵਿੱਚ ਪੇਮੈਂਟ ਦਿੱਤੀ, ਮੈਂ ਉਹ ਅਕਾਊਂਟ ਮੇਰੇ ਤੋਂ ਤਾਂ ਮੈਂ ਅਕਾਊਂਟ ਖੁਲ੍ਹਾਇਆ ਨਹੀਂ ਸੀਗਾ, ਮੈਂ ਆਪਣੀ ਘਰ ਵਾਲੀ ਦੇ ਅਕਾਊਂਟ 'ਚ ਪਵਾ ਲਈ। ਅਤੇ ਇਸ ਕਰਕੇ ਮੇਰੀ ਘਰ ਵਾਲੀ ਦੇ ਨਾਲ ਵੀ ਪਰਚਾ ਹੋ ਰਿਹਾ ਵਾ ਅਤੇ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ। ਜਾਂ ਹਾਂ, ਜੇ ਮੇਰੇ 'ਤੇ ਕੋਈ ਉਨੀ ਨਿੱਕੀ ਗੱਲਬਾਤ ਹੁੰਦੀ ਹੈ, ਮੈਂ ਬੱਬਰਾਂ ਦੇ ਕੋਠੇ ਜਾ ਕੇ ਮਿੱਠੂ ਸਿੰਘ ਦੇ ਘਰ ਦੇ ਮੂਹਰੇ ਮੀਡੀਆ ਲੈ ਜਾ ਕੇ ਆਪਣੇ ਉੱਤੇ ਤੇਲ ਪਾ ਕੇ ਮੈਂ ਆਪਣੇ ਨੂੰ ਅੱਗ ਲਾ ਲੂੰਗਾ। ਮੈਂ MC ਸਾਹਿਬ, ਮੈਂ ਬਰਨਾਲਿਆਂ ਦੇ MC ਸਾਹਿਬ, ਮੈਂ ਤੁਹਾਡੇ ਮੂਹਰੇ ਹੱਥ ਜੋੜਦਾ, SSP ਸਾਹਿਬ, MLA ਸਾਹਿਬ, ਮੈਂ ਸਾਰਿਆਂ ਮੂਹਰੇ ਹੱਥ ਜੋੜਦਾ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਉਹ ਮੁੰਡਿਆਂ ਤੋਂ ਮੇਰਾ ਛੁਟਕਾਰਾ ਕਰਾਇਆ ਜਾਵੇ, ਨਹੀਂ ਤੇ ਮੈਂ ਆਪਣੇ ਆਪ ਨੂੰ ਜ਼ਿੰਦਗੀ ਆਪਣੇ ਬੱਚਿਆਂ ਸਮੇਤ ਆਪਣੀ ਖਤਮ ਕਰ ਲੂੰਗਾ। ਮੇਰੇ ਤੋਂ ਇਕੱਲਾ ਇਕੱਲਾ ਇਹਨਾਂ ਦਾ ਪ੍ਰੂਫ ਪਿਆ ਵਾ, ਤਿੰਨ ਤਿੰਨ ਆਧਾਰ ਕਾਰਡ ਬਣਾਇਆ ਹੋਇਆ, ਤਿੰਨ ਤਿੰਨ ਵੋਟਾਂ ਬਣੀਆਂ ਹੋਈਆਂ ਨੇ। ਅਤੇ ਮੇਰੀ ਵੱਧ ਤੋਂ ਵੱਧ ਹੈਲਪ ਕਰੋ, ਜਿਹਦੇ ਵਿੱਚ ਮੈਨੂੰ ਜਿਹੜੀ ਮੁੰਡੇ ਦੀ ਜਿਹੜੀ ਮੈਂ ਪੇਮੈਂਟ ਦਵਾਈ ਹੋਈ ਹੈ ਇਹਨਾਂ ਨੂੰ, ਉਹ ਮੇਰੀ ਵਾਪਸ ਮੁੰਡਿਆਂ ਨੂੰ ਕੀਤੀ ਜਾਵੇ। ਬਸ ਮੇਰੀ ਵੱਧ ਤੋਂ ਵੱਧ ਹੈਲਪ ਕਰੋ।
ਮੈਂ ਆਹ ਆਪਣੇ ਵੀਡੀਓ ਸੋਸ਼ਲ ਮੀਡੀਆ ਦੇ ਐਪ ਜਿੰਨੇ ਵੀ ਮੇਰੇ ਕੋਲ ਮੇਰੇ ਵੀਡੀਓ ਦੇਖਣਗੇ ਮੀਡੀਆ ਵਾਲੇ, ਪਲੀਜ਼ ਮੇਰੇ ਨਾਲ ਕੰਟੈਕਟ ਕਰਿਓ। ਮੇਰਾ ਨੰਬਰ 90566 39153 ਮੇਰਾ ਨੰਬਰ ਵਾ ਜੀ, 90566 39153। ਮੈਂ ਇਹਨਾਂ ਦੇ ਘਰ ਜੇ ਅੱਜ ਦੀ ਵੇਟ ਕਰਕੇ ਕੱਲ੍ਹ ਨਹੀਂ ਤਾਂ ਪਰਸੋਂ ਮੈਂ ਇਹਨਾਂ ਦੇ ਘਰ ਦੇ ਮੂਹਰੇ ਜਾ ਕੇ ਆਪਣੇ ਉੱਤੇ ਤੇਲ ਪਾ ਕੇ ਮੈਂ ਅੱਗ ਲਾ ਲੈਣੀ ਆ, ਕਿਉਂ ਮੇਰੇ ਤੋਂ ਪਰਚੇ ਨਹੀਂ ਸਹਾਰੇ ਜਾਂਦੇ, ਕਿਉਂਕਿ ਅਸੀਂ ਤਾਂ ਬੇਗੁਨਾਹ ਆ। ਸਾਡੀ ਸਾਰੀ ਇਨਕੁਆਇਰੀ ਕੀਤੀ ਜਾਵੇ। ਜਾਂ ਅਸੀਂ ਦੋ ਨੰਬਰੀ ਆ, ਸਾਡੇ ਤੋਂ ਮੈਂ ਦੋ ਨੰਬਰੀ ਆਵਾਂ ਅਤੇ ਮੇਰੇ 'ਤੇ ਬਣਦੀ ਕਾਰਵਾਈ ਜਿਹੜੀ ਮਰਜ਼ੀ ਕੀਤੀ ਜਾਵੇ, ਮੇਰੀ 'ਤੇ ਇਨਵੈਸਟੀਗੇਸ਼ਨ ਕਰੋ, ਮੇਰੀ ਜਾਂਚ ਕਰੋ ਸਰ ਜੀ, ਮੈਂ ਜਾਂ ਕੋਈ ਹੈਗਾ ਇੱਦਾਂ ਦਾ। ਠੀਕ ਹੈ ਨਾ ਜੀ। ਆਹ ਸਾਰਿਆਂ ਨੇ ਮੇਰੇ ਤੋਂ 75 ਲੱਖ ਰੁਪਈਆ ਆਹ ਲੈ ਗਿਆ, ਆਹ ਬੰਦਾ ਲੈ ਕੇ ਗਿਆ। ਠੀਕ ਹੈ ਨਾ ਜੀ, ਆਹ ਬੰਦਾ ਲੈ ਗਿਆ ਮੇਰੇ ਤੋਂ 48 ਲੱਖ ਰੁਪਏ ਦੇ ਅਕਾਊਂਟ ਦੇ ਵਿੱਚ ਵਾ। ਆਹ ਦੋ ਦੋ ਨੰਬਰ ਦੇ ਜਾਅਲੀ, ਦੋ ਦੋ, ਤਿੰਨ ਤਿੰਨ ਆਧਾਰ ਕਾਰਡ ਬਣਾਏ ਹੋਏ, ਚੰਡੀਗੜ੍ਹ ਦਾ, ਬਰਨਾਲੇ ਦਾ, ਰਾਜਸਥਾਨ ਦੇ ਤਿੰਨ ਤਿੰਨ ਆਧਾਰ ਕਾਰਡ ਬਣਾਏ ਹੋਏ, ਮੇਰੇ ਤਿੰਨਾਂ ਦੀ ਫੋਟੋ ਕਾਪੀ ਪਈਆਂ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।